ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਕੀ ਹਾਲ ਚਾਲ ਆ ਜੀ? ਤੇ ਅੱਜ ਅਸੀਂ ਦੋਨੇ ਭੈਣਾਂ ਹੋਈਆਂ ਇਕੱਠੀਆਂ। ਇਕੱਠੀਆਂ ਤਾਂ ਅਸੀਂ ਹੋਈਆਂ, ਸਾਨੂੰ ਦੋ ਘੰਟੇ ਹੋ ਗਏ ਇਕੱਠੀਆਂ ਨੂੰ।
ਸੁੱਤੀ ਪਈ ਨੂੰ ਉਠਾ ਲਿਆ ਇਹਨੇ, ਮੈਨੂੰ ਉਠਾ ਲਿਆ ਦੇਖ ਲਓ।
ਤੇ ਸੋ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆ ਤਾਂ ਥੋੜਾ ਜਿਹਾ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ ਜੀ। ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦੱਸ ਕੇ ਜਾਇਓ ਵੀ ਆਪਾਂ ਸਹੀ ਕਰਦੇ ਆ ਜਾਂ ਗਲਤ ਕੀਤਾ ਕੁਝ। ਸੋ ਮੇਰੇ ਕੋਲੇ ਕਮਲ ਭੈਣ ਦਾ ਫੋਨ ਆਇਆ ਸੀ, ਕਮਲ ਪਟਿਆਲਾ ਦਾ, ਤੇ ਉਹਨੇ ਵੀ ਮੈਨੂੰ ਕਿਹਾ ਵੀ ਦੀਦੀ ਐਂ ਕਰਕੇ ਵੀ ਕੁੱਕੀ ਦੀਦੀ ਨੂੰ ਤੁਸੀਂ ਜਾਓ ਉਹਦੇ ਕੋਲੇ ਤੇ ਥੋੜਾ ਜਿਹਾ ਉਹਨੂੰ ਕਹਿ ਦਿਓ ਮੇਰੇ ਬਾਰੇ ਵੀ ਵੀ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੀ ਗੀ, ਤੇ ਥੋੜਾ ਜਿਹਾ ਸਮਝਾ ਕੇ ਆਓ।
ਆ ਜਾ।
ਹੁਣ ਇਹ ਮੇਰੇ ਤੋਂ ਵੱਡੀ ਆ, ਤੁਸੀਂ ਐਂ ਦੱਸੋ।
ਸਮਝਾਉਣ ਨੂੰ ਮੈਂ ਕਿਹੜਾ ਕਮਲੀ ਆ ਹਨਾ, ਮੈਂ ਵੀ ਜੇ ਪਾਗਲ ਹੈਗੀ ਵੀ ਸਮਝਾਉਣ ਉਹਨੂੰ ਉੱਤੋਂ ਭੇਜਦੀ ਆ ਵੀ ਤੁਸੀਂ ਜਾ ਕੇ ਆਓ ਉਹਦੇ ਕੋਲ। ਤੁਸੀਂ ਹੁਣ ਇਹ ਦੇਖ ਲਓ ਵੀ ਇਹ ਚਲੋ ਮੈਂ ਕੋਈ ਨਹੀਂ ਇਹਨਾਂ ਦੀ ਗੱਲ ਸੁਣਦੀ ਆ, ਉਹ ਕੀ ਕਹਿਣਾ ਚਾਹੁੰਦੀ ਆ।
ਉਹਨੇ ਮੈਨੂੰ ਐਂ ਕਿਹਾ ਜੀ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਸਾਰਿਆਂ ਦੇ ਗੱਲ ਰੱਖਣਾ ਚਾਹੁੰਦੀ। ਮੈਂ ਇਕੱਲੀ ਕੁੱਕੀ ਨੂੰ ਵੀ ਕਹਿ ਸਕਦੀ ਸੀ ਇਹ ਗੱਲ, ਪਰ ਮੈਂ ਕਿਹਾ ਨਹੀਂ ਵੀ ਮੈਂ ਕੁੱਕੀ ਤੈਨੂੰ ਐਂ ਕਹਿਣ ਆਈ, ਮੇਰੇ ਕੋਲੇ ਕਮਲ ਦਾ ਫੋਨ ਆਇਆ ਸੀ, ਉਹ ਕਹਿੰਦੀ ਦੀਦੀ ਵੀ ਕੁੱਕੀ ਦੀਦੀ ਨੂੰ ਜਿਵੇਂ ਤੂੰ ਤੇ ਜਿਵੇਂ ਤੈਨੂੰ ਮੈਂ ਸਮਝਦੀ ਆ ਭੈਣ, ਉਵੇਂ ਹੀ ਕੁੱਕੀ ਦੀਦੀ ਮੇਰੀ ਭੈਣ ਆ, ਕਹਿੰਦੀ ਮੇਰੀ ਬੈਸਟ ਫਰੈਂਡ ਜਿਵੇਂ ਤੇਰੀ ਆ।
ਹੂੰ। ਇਹ ਬਾਹਰ ਜਾ। ਹਾਂ। ਠੀਕ ਹੈ।
ਸੋ ਮੈਂ ਕਹਿਣਾ ਤੈਨੂੰ ਇਹੀ ਚਾਹੁੰਦੀ ਆ ਭੈਣ ਮੇਰੀ ਇਹ ਵੀ ਚਲੋ ਜਿਹੜੀ ਗੱਲਬਾਤ ਇਨਸਾਨ ਤੋਂ ਗਲਤੀ ਹੁੰਦੀ ਆ, ਇਨਸਾਨ ਗਲਤੀਆਂ ਦਾ ਪੁਤਲਾ ਗਾ, ਠੀਕ ਹੈ।
ਹੂੰ। ਹੂੰ। ਹੂੰ।
ਚਲੋ ਤੁਸੀਂ ਐ ਸਮਝ ਲਓ ਵੀ ਉਹ ਗਲਤੀ ਕਿਰਨਾਂ ਤੋਂ ਹੋ ਗਈ, ਜੇ ਉਹ ਗਲਤੀ ਮੈਂ ਕਰਦੀ ਤੂੰ ਮੈਨੂੰ ਵੀ ਤਾਂ ਮਾਫ ਕਰਦੀ।
ਹੂੰ।
ਸੋ ਮੈਂ ਤੇਰੇ ਮੂਹਰੇ ਹੱਥ ਬੰਨ੍ਹ ਕੇ ਰਿਕਵੈਸਟ ਕਰਦੀ ਆ ਵੀ ਤੂੰ ਕਮਲ ਨੂੰ ਮਾਫ ਕਰ ਦੇ।
ਨਹੀਂ ਨਹੀਂ, ਤੇ ਤੇਰੀ ਗੱਲ ਹੋਰ ਆ, ਮਤਲਬ ਦੇਖ ਜਿਹੜਾ ਬੰਦਾ ਗਲਤ ਕਰੂ, ਚਾਹੇ ਛੋਟਾ ਹੋਵੇ ਵੱਡਾ ਹੋਵੇ, ਉਹਨੂੰ ਸਾਨੂੰ ਜੇ ਸਾਨੂੰ ਨਹੀਂ ਚੰਗਾ ਲੱਗੂਗਾ, ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਜੇ ਤੁਹਾਡੇ ਕੋਲ ਚਾਰ ਪੈਸੇ ਆਉਂਦੇ ਤੇ ਤੁਸੀਂ ਦੂਜਿਆਂ ਨੂੰ ਕੁੱਤੇ ਬਿੱਲੇ ਸਮਝੋ।
ਉਹ ਨਹੀਂ ਚਲੋ ਨਹੀਂ, ਉਹ ਤਾਂ ਚਲੋ ਗਲਤ ਗੱਲ ਆ, ਮੈਂ ਮੰਨਦੀ ਆ।
ਕਿੱਥੇ ਗੱਲ ਗਈ ਹੈ ਇਹ ਚੀਜ਼ ਨਾ, ਠੀਕ ਆ ਨਾ, ਇਹ ਚੀਜ਼ ਕਿੱਥੇ ਗਈ ਹੈਗੀ? ਇਹ ਚੀਜ਼ ਨਾ ਆਪਾਂ ਨੂੰ ਪਸੰਦ ਆ, ਜਿਹੜਾ ਸਾਨੂੰ ਕਹੂਗਾ ਕੋਈ ਹੋਵੇ।
ਸੋ ਇੱਕ ਗੱਲ ਹੋਰ ਰਹੀ, ਗੱਲ ਰਹੀ ਆ ਇੱਕ ਕੁੜੀ ਆ ਸੀਆ ਤੇ ਹਨਾ ਪਿੰਕੀ ਹਨਾ, ਉਹ ਵੀ ਮੁੱਦਾ ਥੋੜਾ ਜ਼ਿਆਦਾ ਭੜਕਿਆ ਪਿਆ ਜੀ।
ਹਾਂ।
ਤੇ ਅੱਛਾ ਉਹ ਸੀਆ ਹਨਾ, ਨਹੀਂ ਨਹੀਂ ਉਹ ਅੱਛਾ ਉਹ ਕਹੀ ਜਾਂਦੇ ਸੀ ਨਾ ਵੀ ਉਹ ਤੂੰ ਕਹੀ ਜਾਂਦੀ ਸੀ ਨਾ ਵੀ ਉਹਨੇ ਬੁਲਵਾਇਆ ਗਾ ਕਮਲ ਨੇ, ਕਮਲ ਨੇ ਕਮਲ ਨੇ ਮੇਰੇ ਕੋਲੇ ਕਸਮ ਪਾਈ ਆ।
ਨਹੀਂ, ਪਿੰਕੀ ਦਾ ਮੁੱਦਾ ਤਾਂ ਕੋਈ ਨਹੀਂ ਹੈਗਾ। ਪਿੰਕੀ ਦਾ ਨਹੀਂ, ਸੀਆ ਦਾ। ਹਾਂ।
ਕਮਲ ਕਹਿੰਦੀ ਦੀਦੀ ਮੈਂ ਕਿਸੇ ਨੂੰ ਕੁਝ ਵੀ ਨਹੀਂ ਬੁਲਵਾਇਆ, ਮੈਂ ਅੰਦਰ ਰਸੋਈ 'ਚ ਚਾਹ ਲੈਣ ਗਈ ਸੀ, ਕਹਿੰਦੀ ਇਹ ਮੋਬਾਈਲ 'ਚ ਦੋਨੇ ਜਾਣੀਆਂ ਮੇਰੇ ਆਉਣ ਤੋਂ ਪਹਿਲਾਂ ਤਾਂ ਲੱਗੀਆਂ ਪਈਆਂ ਸੀਗੀਆਂ ਬੋਲਣ ਵਾਸਤੇ।
ਹਮ। ਇਹ ਫਿਰ ਹੁਣ ਦੇਖੋ ਨਾ, ਉਹ ਕਹਿੰਦੀ ਉਹਨੇ ਬੁਲਵਾਇਆ, ਉਹ ਕਹਿੰਦੀ ਉਹਨੇ ਬੁਲਵਾਇਆ। ਵੀ ਮੈਂ ਆਪਣੇ ਚੈਨਲ ਤੇ ਕਲੀਅਰ ਕਰੂੰਗੀ ਇੱਕ ਵਾਰ, ਉਹਨਾਂ ਨੇ ਇਹਨਾਂ ਨੂੰ ਭੇਜਿਆਗਾ, ਸੋ ਆਪਾਂ ਇਹਨਾਂ ਦੀ ਗੱਲ ਸਿਰ ਮੱਥੇ ਰੱਖਦੇ ਆ। ਜੇ ਕੋਈ ਸਾਨੂੰ ਵਾਧੂ ਘਾਟੂ ਬੋਲੂਗਾ ਜਾਂ ਪੀ ਕੇ ਕਹੂਗਾ ਸਾਡੇ ਜੇਲ੍ਹ 'ਚ ਬੰਦੇ ਨੇ ਜੀ ਸਾਡੇ, ਜਾਂ ਮਤਲਬ ਕਿ ਅਸੀਂ ਇਹ ਕੁੱਤੇ ਬਿੱਲੇ ਨੇ ਜੀ,
ਓਏ ਉਹਨੇ ਤੈਨੂੰ ਥੋੜੀ ਕਿਹਾ ਸੀ।
ਨਾਲ ਦੀ ਨਾਲ ਫੋਨ ਜਦੋਂ ਆਇਆ ਨਾ ਵੀ ਵੀ ਕੁੱਕੀ ਨੇ ਤੈਨੂੰ ਐ ਕਿਹਾ, ਤੇ ਨਾਲ ਦੀ ਨਾਲ ਉਹ ਤੈਨੂੰ ਤੂੰ ਇਸ ਚੀਜ਼ ਦੀ ਕਿਵੇਂ ਜ਼ਿੰਮੇਵਾਰੀ ਲੈਣੀ ਹੈ?
ਕਿਉਂਕਿ ਮੈਨੂੰ ਮੈਨੂੰ ਵਿਸ਼ਵਾਸ ਆ ਕਮਲ ਪਟਿਆਲਾ ਤੇ ਉਹਦੇ ਘਰ ਵਾਲੇ ਤੇ ਕਿ ਉਹ ਸੁਣ ਸੁਣ ਤਾਂ ਲੈ ਪਹਿਲਾਂ ਵੀ ਚਲੋ ਉਹ ਬਾਈ ਵੀ ਸਾਡਾ ਸਮਝਦਾਰ ਆ ਦੇਵ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਚੱਲ ਦੱਸ ਮੈਨੂੰ ਵੀ ਤੈਨੂੰ ਵਿਸ਼ਵਾਸ ਆ, ਮੈਨੂੰ ਨਹੀਂ ਹੈਗਾ।
ਘਰ ਚੋਂ ਜਿਵੇਂ ਮਰਜ਼ੀ ਰਹਿੰਦਾ, ਪਰ ਉਹ ਲੇਡੀਜ਼ ਦੀ ਬਹੁਤ ਇੱਜ਼ਤ ਕਰਦਾ, ਆਪਦੀ ਵਾਈਫ ਨਾਲ ਜਿਵੇਂ ਮਰਜ਼ੀ ਰਹਿੰਦਾ, ਉਹ ਆਪਾਂ ਨੂੰ ਨਹੀਂ ਹਨਾ। ਚਲੋ ਉਹਦੀ ਉਹਦੀ ਗੱਲਬਾਤ ਆ ਵੀ ਉਹਦਾ ਕਿੱਦਾਂ ਦਾ ਸੁਭਾਅ ਕਿਵੇਂ ਆ, ਪਰ ਉਹਨੇ ਮੇਰੇ ਨਾਲ ਤੂੰ ਦੋ ਵਾਰੀ ਆਪਾਂ ਤਿੰਨ ਵਾਰੀ ਜਾ ਕੇ ਆਏ ਆ, ਭੈਣ ਕਹਿੰਦਾ ਨਾ ਇੱਜ਼ਤ ਕੀਤੀ ਹੈ ਯਾਰ, ਸਾਡੀ ਇੱਜ਼ਤ ਕੀਤੀ, ਸਾਨੂੰ ਪਤਾ ਗਾ, ਮਾੜਾ ਨਹੀਂ ਹੈਗਾ।
ਅਸੀਂ ਇਹ ਨਹੀਂ ਕਹਿੰਦੇ ਮਾੜਾ ਬੰਦੇ ਨੂੰ ਪੀ ਕੇ ਵੀ ਦੇਖਣਾ ਚਾਹੀਦਾ ਵੀ ਕਿੱਦਾਂ ਬੋਲਣਾ, ਕਿਵੇਂ ਬੋਲਣਾਗਾ ਹਨਾ, ਕੀ ਗੱਲ ਕਰਨੀ ਹੈਗੀ।
ਹਾਂਜੀ, ਬਸ ਉਹ ਥੋੜਾ ਜਿਹਾ ਐਂ ਹੋ ਗਿਆ ਵੀ ਲਾਈਵ ਦੇ ਵਿੱਚ ਕਿਤੇ ਉਹਨੇ ਕਿਹਾ ਹੋਣਾ ਬਾਈ ਨੇ। ਦੇਖੋ ਮੈਂ ਨਹੀਂ ਤੁਹਾਡੀ ਲਾਈਵ ਸੁਣੀ ਤੇ ਮੈਨੂੰ ਸੁਣਨ ਕੁੱਕੀ ਨੇ ਦੱਸਿਆ ਵੀ ਭਾਈ ਉਹ ਪੀ ਲਾਈਵ 'ਚ ਕਹਿ ਰਿਹਾ ਸੀਗਾ ਵੀ
ਸੁਣ ਲਓ, ਸਾਰਿਆਂ ਨੂੰ ਪਤਾ ਉਹ ਚੀਜ਼ ਦਾ, ਦੇਖੋ ਖੋਲ ਕੇ ਉਹਦਾ ਲਾਈਵ।
ਵੀ ਕੁੱਤੇ ਬਿੱਲੇ ਭੌਂਕਦੇ ਆ ਜੀ ਐਂ ਵੋ। ਸੋ ਇਦਾਂ ਦੀ ਗੱਲ ਨਹੀਂ ਬੋਲਣੀ ਚਾਹੀਦੀ ਕਿਸੇ ਨੂੰ ਹਨਾ, ਜਿੰਨਾ ਜਿਨ੍ਹਾਂ ਨੇ ਆਪਾਂ ਨੂੰ ਅੱਜ ਇੱਥੋਂ ਤੱਕ ਲਿਆਂਦਾ। ਇਹ ਸਿਰਫ ਆਪਾਂ ਇੱਕ ਜਿਹੜੇ ਆਪਣੇ ਸਬਸਕ੍ਰਾਈਬ ਹੈਗੇ ਜਾਂ ਜਿਹੜੇ ਆਪਾਂ ਨੂੰ ਦੇਖਦੇ ਆ, ਮੰਨ ਲਓ ਇੱਕ ਗੱਲ ਮੈਂ ਕਹਿੰਦੀ ਕੁੱਕੀ, ਮੰਨ ਲਾ ਵੀ ਹੁਣ ਤੂੰ ਤੈਨੇ ਕੋਈ ਵੀਡੀਓ ਪਾਤੀ, ਰੋਸਟ ਕਰਤਾ ਕਿਸੇ ਨੂੰ, ਠੀਕ ਹੈ, ਤੈਨੂੰ ਤਾਂ ਵਿਊ ਦੇ ਗਿਆ ਨਾ ਉਹ ਬੰਦਾ, ਤੇ ਅਗਲਾ ਰੁਕਿਆ ਨਾ ਤੇਰੀ ਆਈਡੀ ਤੇ, ਤੇਰੀ ਆਈਡੀ ਤੇ ਰੁਕਿਆ, ਰੁਕ ਕੇ ਉਹਨੇ ਕਮੈਂਟ ਕੀਤਾ, ਚਾਹੇ ਉਹਨੇ ਗਲਤ ਹੀ ਕਮੈਂਟ ਕੀਤਾ, ਆਪਾਂ ਨੂੰ ਤਾਂ ਵਿਊ ਦੇ ਗਿਆ ਨਾ ਬੰਦਾ, ਠੀਕ ਹੈ।
ਨਹੀਂ, ਗੱਲ ਵਿਊ ਦੀ ਨਹੀਂ, ਇੱਜ਼ਤ ਨਾਲ ਬੰਦਾ ਜੀਵੇ, ਗੱਲ ਵਿਊ ਵਾ ਤਾਂ ਜਮਾ ਆਪਾਂ ਦੇਖੋ ਸਾਰੇ ਲੋਕ ਲਈ ਜਾਂਦੇ ਨੇ।
ਨਹੀਂ ਮੈਂ ਉਹ ਗੱਲ ਨਹੀਂ ਕਰਦੀ ਵੀ ਜਿਵੇਂ ਆਪਾਂ ਕਮੈਂਟਾਂ ਵਾਲਿਆਂ ਨੂੰ ਵੀ ਗਾਲਾਂ ਕੱਢ ਦਿੰਨੇ ਆ, ਤੇ ਸੋ ਮੈਂ ਤਾਂ ਇਹੀ ਕਹੂੰਗੀ ਭਾਈ ਵੀ ਚਲੋ ਜਿਹੜਾ ਕੋਈ ਗਲਤ ਕਮੈਂਟ ਕਰਦਾ, ਚਲੋ ਉਹ ਉਹਨਾਂ ਦੀ ਹਨਾ ਸੋਚ ਆ।
ਹਾਂ, ਅਸੀਂ ਤਾਂ ਇਹੀ ਕਹਿੰਦੇ ਵੀ ਆਪਦਾ ਜਿਹੜਾ ਕਿ ਸਿਸਟਮ ਆ, ਤੁਸੀਂ ਇਹ ਨਾ ਕਹੋ ਵੀ ਸਾਡੇ ਕੋਲੇ ਚਾਰ ਪੈਸੇ ਆ ਗਏ, ਸਾੜੋ ਤੁਸੀਂ ਕੁੱਤੇ ਬਿੱਲੇ ਆ, ਇਹ ਚੀਜ਼ ਨਾ ਕਰੋ।
ਹਾਂ,
ਸਾਰੇ ਆਪਦੇ ਘਰੇ ਖਾਂਦੇ ਆ, ਕਮਾਉਂਦੇ ਆ, ਕੀ ਪਤਾ ਸਾਡੇ ਚੈਨਲ ਤੁਹਾਡੇ ਨਾਲ ਵੱਧ ਚਲੇ ਜਾਣ, ਅਸੀਂ ਤਾਂ ਫਿਰ ਲੋਕਾਂ ਨੂੰ ਕੁੱਤੇ ਬਿੱਲੇ ਦੱਸੀ ਜਾਵਾਂਗੇ ਵੀ ਇਹ ਕੁੱਤੇ ਨੇ, ਇਹ ਬਿੱਲੇ ਨੇ, ਤੇ ਕੋਈ ਸਾਡੇ ਬਰਾਬਰ ਹੀ ਹੈ ਨਹੀਂਗੇ। ਪੈਸਾ ਤਾਂ ਸਿਰਫ ਹੈਗੀ ਹੱਥਾਂ ਦੀ ਮੈਲ, ਪੈਸਾ ਜੇ ਆਉਂਦਾ ਗਾ ਤਾਂ ਜਾਂਦਾ ਵੀ ਆ।
ਸੋ ਮੇਰੀ ਮੇਰੀ ਗੱਲ ਤਾਂ ਇਹੀ ਆ ਬਈ ਵੀ ਜਿਹੜਾ ਕੋਈ ਕਮੈਂਟ ਕਰਦਾ ਗਲਤ ਫਲਤ, ਆਪਾਂ ਤਾਂ ਕਹਿੰਦੇ ਵੀ ਉਹਨੂੰ ਵੀ ਨਾ ਗਲਤ ਬੋਲੋ। ਆਪਾਂ ਤਾਂ ਬਈ ਮੈਂ ਤਾਂ ਮੇਰਾ ਕਮੈਂਟ ਤੁਸੀਂ ਕਿਤੇ ਮਰਜ਼ੀ ਜਾ ਕੇ ਪੜ੍ਹ ਲਿਓ, ਆਪਾਂ ਜੇ ਕੋਈ ਮੈਨੂੰ ਕੋਈ ਵੀ ਗੰਦ ਪੰਦ ਬੋਲਦਾ ਆਪਾਂ ਥੱਲੇ ਲਿਖ ਦਿੰਦੇ ਧੰਨਵਾਦ ਵੀਰੇ, ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਬਾਕੀ ਜਿਹੜਾ ਰਹਿ ਗਿਆ ਸੀਆ ਦੀ ਗੱਲ ਤੇ ਜਿਹੜਾ ਕੋਈ ਪਿੰਕੀ ਨੇ ਉਹਨਾਂ ਨੇ ਕਿਹਾ ਰਸੋਈ 'ਚ, ਇਹ ਮੈਂ ਆਪਣੇ ਚੈਨਲ ਤੇ ਹੁਣੀ ਕਲੀਅਰ ਕਰੂੰਗੀ, ਕਿਉਂਕਿ ਇਹ ਇਹਨਾਂ ਨੇ ਗੱਲ ਲੈ ਕੇ ਆਈ ਸੀ, ਇਹਨਾਂ ਦੀ ਗੱਲ ਸਿਰ ਮੱਥੇ ਆ।
ਹਾਂਜੀ, ਵੀ ਮੈਂ ਤੈਨੂੰ ਇੰਨਾ ਦੱਸਤਾ ਕਮਲ ਭੈਣੇ, ਮੈਂ ਤੇਰੇ ਕਹਿਣ ਤੇ ਆ ਗਈ ਆ ਕੁੱਕੀ ਭੈਣ ਕੋਲੇ, ਠੀਕ ਹੈ।
ਅਸੀਂ ਤਾਂ ਉਹਨੂੰ ਕੀ ਬੋਲਣਾਗਾ, ਸਾਨੂੰ ਜੇ ਕੋਈ ਬੋਲੂਗਾ ਤਾਂ ਅਸੀਂ ਉਹਨੂੰ welcome ਹੈਗਾ।
ਇਹਨਾਂ ਨੇ ਮੇਰੀ ਗੱਲ ਮੰਨੀ ਵੀ, ਐਦਾਂ ਦੀ ਗੱਲ ਨਹੀਂ, ਸਾਨੂੰ ਦੋ ਤਿੰਨ ਘੰਟੇ ਹੋ ਗਏ ਇੱਥੇ ਬੈਠਿਆਂ ਨੂੰ, ਤੇ ਇਹਨਾਂ ਨੇ ਮੇਰੀ ਗੱਲ ਮੰਨੀ ਵੀ ਹੈ।
ਪਰ ਮੈਂ ਵੀਡੀਓ ਨਹੀਂ ਬਣਾ ਰਹੀ ਸੀ, ਪਰ ਇਹਨਾਂ ਦੇ ਕਹਿਣ ਤੇ ਵੀ ਮੈਂ ਕਿਹਾ ਨਹੀਂ, ਮੈਂ ਨਹੀਂ ਬਣਾਉਣੀ, ਕਿਉਂ ਬਣਾਵਾਂ?
ਹਾਂ, ਵੀਡੀਓ ਇਹ ਬਣਾ ਨਹੀਂ ਰਹੀ ਸੀ, ਮੈਂ ਕਿਹਾ ਨਹੀਂ ਤੂੰ ਥੋੜਾ ਜਿਹਾ ਕਲੀਅਰ ਕਰ ਦੇ। ਸੋ ਇਹ ਗੱਲ ਕਲੀਅਰ ਕਰਨੀ ਸੀਗੀ। ਮੈਂ ਕਿਹਾ ਚਲੋ ਦੇਖੋ ਚੈਨਲ ਤੇ ਤੁਸੀਂ ਆਪਦੇ ਕੰਮ ਕਰਨਾ ਹਨਾ, ਤੇ ਚੈਨਲ ਤੇ ਇਹਨਾਂ ਨੇ ਕਰਨਾ, ਚੈਨਲ ਤੇ ਬਈ ਆਪਾਂ ਕਰਨਾਗਾ। ਸੋ ਮੇਰੀ ਤਾਂ ਬਈ ਕਹਿਣ ਦੀ ਗੱਲ ਇਹੀ ਆ ਵੀ ਕਿਸੇ ਨੂੰ ਬਈ ਮਾੜਾ ਚੰਗਾ ਨਾ ਬੋਲੋ।
ਅਸੀਂ ਨਹੀਂ ਕਿਸੇ ਨੂੰ ਬੋਲਦੇ ਭਾਈ, ਨਾ ਸਾਨੂੰ ਲੋੜ ਆ। ਸਾਨੂੰ ਜਿਹੜਾ ਕੁੱਤੇ ਬਿੱਲੇ ਦੱਸੂਗਾ ਜਾਂ ਸਾਨੂੰ ਕੋਈ ਪੁੱਠ ਸਿੱਧਾ ਬੋਲੂਗਾ ਤੇ ਜਾਂ ਕੋਈ ਸਾਨੂੰ ਭੰਡੂਗਾ ਤੇ ਅਸੀਂ ਫਿਰ ਤਾਂ ਫਿਰ ਬੋਲਾਂਗੇ, ਕੋਈ ਸਾਨੂੰ ਕੋਈ ਰੋਕ ਨਹੀਂ ਸਕਦਾ, ਚਾਹੇ ਰਿਪੋਰਟ ਕਰ ਦਿਓ, ਚਾਹੇ ਜੋ ਮਰਜ਼ੀ ਕਰ ਦਿਓ ਸਾਨੂੰ।
ਤੇ ਇੱਕ ਗੱਲ ਇੱਕ ਗੱਲ ਮੈਂ ਤੈਨੂੰ ਕਮਲ ਕਹਿੰਨੀ ਆ ਬਾਈ, ਦੇਖ ਤੂੰ ਮੇਰੀ ਛੋਟੀ ਭੈਣ ਆ, ਸਾਡੇ ਬੱਚਿਆਂ ਵਰਗੀ ਆ, ਮੈਨੂੰ ਪਤਾ ਤੂੰ ਸਾਡੀ ਇੱਜ਼ਤ ਬਹੁਤ ਕਰਦੀ ਆ, ਠੀਕ ਆ?
ਆ ਬੰਦ ਕਰ।
ਤੇ ਪਰ ਨਾ ਜਦੋਂ ਆਪਾਂ ਕਦੇ ਕਿਸੇ ਵਾਸਤੇ ਕੋਈ ਚੀਜ਼ ਲੈਂਦੇ ਆ ਨਾ, ਦਿਲੋਂ ਲੈਂਦੇ ਆ ਨਾ, ਜੇ ਉਹਨੂੰ ਆਪਾਂ ਦਿਲੋਂ ਪਿਆਰ ਕਰਦੇ ਆ, ਉਹਨੂੰ ਆਪਾਂ ਭੈਣ ਭਰਾ ਮੰਨਦੇ ਆ ਨਾ, ਤੁਸੀਂ ਗਿਫਟ ਲੈਤਾ ਹਨਾ, ਮੈਨੂੰ ਤਾਂ ਖਾਰੇ ਸੀ।
ਚੱਲ ਅੱਗੇ ਛੱਡ, ਮੈਨੂੰ ਤਾਂ ਪਤਾ ਇਹ ਗਿਫਟ ਵਾਲਾ ਤੁਹਾਨੂੰ ਦੱਸਦੀ ਕੀ ਮੁੱਦਾ। ਸਾਡੇ ਸਨਾਤਨੀਆਂ 'ਚ ਇਹ ਚੀਜ਼ ਆ, ਜੇ ਘਰੇ ਰੱਬ ਆ ਗਿਆ ਨਾ, ਆਪਾਂ ਯਾਰ ਰੱਬ ਦਾ, ਤੁਸੀਂ ਭਗਵਾਨ ਦੀ ਫੈਮਿਲੀ ਲੈ ਕੇ ਆਏ ਹੋ ਆਪਦੇ ਘਰੇ ਹਨਾ, ਤੁਸੀਂ ਦੇਖੋ ਕਿ ਦੋ ਢਾਈ ਸੌ ਦੀ ਗਿਫਟ ਨੇ ਤੋਂ ਵੱਧ ਹੈ ਨਹੀਂ ਸੀ, ਵੱਧ ਤੋਂ ਵੱਧ ਤਿੰਨ ਸੌ ਦੀ ਹੋਊਗੀ। ਤੁਸੀਂ ਤਿੰਨ ਸੌ ਪਿੱਛੇ ਰਾਮ ਪਰਿਵਾਰ ਨੂੰ ਘਰੋਂ ਕੱਢਤਾ। ਮੈਨੂੰ ਦੁੱਖ ਨਹੀਂ ਵੀ ਮੈਨੂੰ ਨਹੀਂ ਦਿੱਤਾ, ਮੇਰੇ ਘਰੇ ਬਹੁਤ ਫੋਟੋਆਂ ਕਿੰਨੀਆਂ ਮੈਨੂੰ ਗਿਫਟ 'ਚ ਆਉਂਦੀਆਂ ਨੇ ਫੋਟੋਆਂ, ਠੀਕ ਹੈ।
ਹੂੰ ਹੂੰ ਹੂੰ।
ਮੈਨੂੰ ਇਹ ਹੈ ਕਿ ਤੁਸੀਂ ਰਾਮ ਪਰਿਵਾਰ ਕੱਢੋ, ਤੁਸੀਂ ਐਡਾ ਦੁਤਕਾਰਿਆ ਭਗਵਾਨ ਨੂੰ ਇੱਕ ਦੋ ਤਿੰਨ ਸੌ ਰੁਪਏ ਪਿੱਛੇ।
ਉਹ ਵੀ ਹੁਣ ਮੇਰੀ ਗੱਲ ਸੁਣ ਭੈਣ ਮੇਰੀ, ਜੇ ਤੂੰ ਕਿਸੇ ਕੋਲੇ ਗੱਲਾਂ ਕੀਤੀਆਂ ਜਾਂ ਤੂੰ ਕਿਸੇ ਦੇ ਸਾਹਮਣੇ ਵਾਪਸ ਕਰਕੇ ਆਈਆਂ ਦੁਕਾਨ ਤੇ, ਉਹ ਵੀ ਤਾਂ ਇਹਨੂੰ ਕੀ ਪਤਾ ਸੀਗਾ, ਇਹਨੇ ਮੈਨੂੰ ਦੱਸਿਆ, ਇਹਨੂੰ ਕਿਸੇ ਨੇ ਤੁਹਾਡੇ ਪਟਿਆਲੇ ਚੋਂ ਹੀ ਦੱਸਿਆ।
ਆਹ ਗੱਲ ਆ, ਇਹ ਵੀ ਮੈਂ ਕਲੀਅਰ ਕਰੂੰਗੀ ਆ ਦੇ ਤੇ ਕੀ ਗੱਲ।
ਠੀਕ ਹੈ ਜੀ, ਇਹ ਮੈਨੂੰ ਨਹੀਂ ਪਤਾ ਬਈ ਇਸ ਗੱਲ ਦਾ ਵੀ ਤੂੰ ਦੁਕਾਨ ਤੇ ਮੋੜ ਕੇ ਆਈ ਆ, ਤੂੰ ਆਪਦੇ ਘਰੇ ਲਾਈ ਆ। ਸੋ ਇਸ ਗੱਲ ਦਾ ਵੀ ਮੈਨੂੰ ਤਾਂ ਪਤਾ ਨਹੀਂਗਾ। ਮੈਂ ਤਾਂ ਵੀ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਵਿਚਾਰੀ ਚਲੋ ਹਨਾ ਕਹੀ ਜਾਂਦੀ ਆ ਵੀ ਦੀਦੀ ਮੈਨੂੰ ਬੋਲਦੀ ਆ ਦੀਦੀ, ਵੀ ਕੁੱਕੀ ਦੀਦੀ ਨੂੰ ਮੈਂ ਕੁਛ ਨਹੀਂ ਕਿਹਾ।
ਮੈਂ ਕੀ ਬੋਲਿਆ? ਮੈਂ ਤਾਂ ਕੁਝ ਬੋਲਿਆ ਹੀ ਨਹੀਂਗਾ, ਮੈਂ ਤਾਂ ਦੇਵ ਨੂੰ ਬੋਲਿਆਗਾ, ਠੀਕ ਆ। ਬਾਕੀ ਤੂੰ ਵੀ ਆਪਣੀ ਥੋੜੀ ਜਿਹੀ ਲੱਚਰਤਾ ਨੂੰ ਕਾਬੂ ਕਰ। ਤੁਸੀਂ ਐਡੇ ਵੱਡੇ ਤੁਹਾਡੇ ਬੱਚੇ ਨੇ, ਫੈਮਿਲੀ ਆ ਤੁਹਾਡੀ ਹੈ ਨਾ, ਤੁਹਾਡੇ ਵੀ ਬੈਠਣ ਦਾ ਤਰੀਕਾ ਥੋੜਾ ਚੇਂਜ ਕਰੋ। ਹੁਣ ਆਪਾਂ ਉਹ ਨਹੀਂ ਹੈਗੇ ਜਿਹੜੇ ਆਪਾਂ ਪਿੱਛੇ ਪੰਦਰਾਂ ਸਾਲ ਸੀਗੇ, ਆਪਾਂ ਹੁਣ ਮੈਚਿਓਰ ਆ।
ਬਲੌਗ ਤਾਂ ਉਹਦੇ ਵਧੀਆ ਹੁੰਦੇ ਆ ਗੇੜੀਏ।
ਬਲੌਗ ਵਧੀਆ ਹੁੰਦੇ ਨੇ, ਤੂੰ ਨਹੀਂ ਵੇਖਿਆ ਜਿਹੜਾ ਉਹਨੇ ਪਾਇਆਗਾ, ਸਾਰੀ ਦੁਨੀਆ ਨੇ ਚੱਕ ਲਿਆ। ਇਸ ਤਰ੍ਹਾਂ ਐ ਕਰਕੇ ਕੱਪੜਾ ਲਈ ਜਾਂਦੀ ਆ ਉੱਤੇ, ਕੀ ਲੋੜ ਆ ਉਹਨਾਂ ਚੀਜ਼ਾਂ ਦੀ? ਆਪਾਂ ਹਿੰਦੁਸਤਾਨ 'ਚ ਰਹਿੰਦੇ ਹਾਂ, ਪੰਜਾਬ ਦੇ ਵਿੱਚ ਉਹ ਵੀ ਰਹਿੰਦੇ ਆਪਾਂ, ਠੀਕ ਆ। ਆਪਾਂ ਨੂੰ ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ। ਜਾਂ ਤੁਸੀਂ ਸਟਾਰਟਿੰਗ ਤੋਂ ਤੁਹਾਡਾ ਪਹਿਰਾਵਾ ਇਹ ਆ ਤਾਂ ਉਹ ਗੱਲ ਵੱਖਰੀ ਹੈ। ਸੋ ਮੈਂ ਇੰਨੀ ਗੱਲ ਕਹੂੰਗੀ, ਇਸ ਤੋਂ ਵੱਧ ਨਹੀਂ ਮੈਂ ਕਹਿ ਸਕਦੀ।
ਸੋ ਭੈਣ ਮੇਰੀ, ਇਹ ਤੇਰੇ ਬਲੌਗ ਬਹੁਤ ਵਧੀਆ ਹੁੰਦੇ ਆ, ਕੋਈ ਗੱਲ ਨਹੀਂ, ਤੂੰ ਸਾਡੇ ਨਾਲ ਜੁੜੀ ਆ, ਬੜੇ ਚਿਰ ਦੀ ਜੁੜੀ ਆ ਨਾ। ਤੇ ਮੈਂ ਕੁੱਕੀ ਨੂੰ ਕਹਿ ਦਿੱਤਾ ਗਾ ਵੀ ਬਈ ਤੈਨੂੰ ਕੁਛ ਨਹੀਂ ਕਹੂਗੀ ਕੁੱਕੀ, ਠੀਕ ਆ।
ਨਹੀਂ, ਮੈਂ ਤਾਂ ਕੀ ਕਹਿਣਾ, ਮੇਰੀ ਕਿਹੜੀ ਦੁਸ਼ਮਣੀ ਤੇਰੇ ਨਾਲ ਕੋਈ?
ਅਗਰ ਜੇ ਤੁਸੀਂ ਤੇਰੀ ਭੈਣ ਹੀ ਆ ਇਹ, ਸਮਝ ਲੜ ਗਈ, ਤੂੰ ਐਂ ਕਹਿ ਦੇ ਵੀ ਹਾਂ ਮੇਰੀ ਵੱਡੀ ਭੈਣ ਨੇ ਮੈਨੂੰ ਕਹਿ ਲਿਆ। ਜਦੋਂ ਆਪਾਂ ਨੂੰ ਮੰਨ ਲਓ ਆਪਣੇ ਘਰੇ ਆਪਣਾ ਭੈਣ ਭਰਾ ਝਿੜਕਦਾ ਜਾਂ ਆਪਣਾ ਮਾਂ-ਬਾਪ ਝਿੜਕਦਾ, ਉਹ ਵੀ ਤਾਂ ਆਪਾਂ ਬਰਦਾਸ਼ਤ ਕਰਦੇ ਆ ਯਾਰ।
ਮੈਂ ਤਾਂ ਕੀ ਕਹਿਣਾ, ਮੈਂ ਮੈਂ ਨਹੀਂ ਕੁਛ ਕਹਿੰਦੀ।
ਆਪਾਂ ਜੁੜੇ ਆ, ਮੰਨ ਲਓ ਜੇ ਆਹ ਨਾ ਹੁੰਦਾ ਹਨਾ, ਸੋਸ਼ਲ ਮੀਡੀਆ ਨਾ ਹੁੰਦਾ, ਆਪਾਂ ਇੱਕ ਦੂਜੇ ਨੂੰ ਜਾਣਦੇ ਸੀ? ਤੁਸੀਂ ਪਟਿਆਲੇ ਸੀ, ਇਹ ਕਿੱਥੇ ਬੈਠੀ ਆ, ਮੈਂ ਕਿੱਥੇ ਬੈਠੀ ਆ ਹਨਾ। ਤੇ ਆਪਾਂ ਨੂੰ ਸੋ ਇਹ ਮਿਲਾਉਣ ਦਾ ਜਰੀਆ ਇੱਕ, ਤੇ ਸੋ ਬਹੁਤ ਧੰਨਵਾਦ ਆ ਸੋਸ਼ਲ ਮੀਡੀਆ ਦਾ। ਪਰ ਗੱਲ ਪਤਾ ਕੀ ਆ, ਸੋਸ਼ਲ ਮੀਡੀਆ ਦਾ ਮਤਲਬ ਇਹ ਨਹੀਂ ਵੀ ਆਪਾਂ ਇੱਕ ਦੂਜੇ ਨੂੰ ਗਲਤ ਬੋਲੀ ਜਾਈਏ ਜਾਂ ਕਿਸੇ ਦੇ ਮਗਰ ਲੱਗ ਕੇ ਉਹਦੇ ਮਗਰ ਲੱਗ ਕੇ ਗਲਤ ਫਲਤ ਬੋਲ ਗਏ। ਸੋ ਮੈਂ ਤਾਂ ਬਈ ਮੇਰਾ ਕਹਿਣਾ ਤਾਂ ਇਹੀ ਆ, ਜੇਕਰ ਤੁਹਾਨੂੰ ਚੰਗਾ ਲੱਗਦਾ ਬਈ ਕਮੈਂਟ ਕਰਕੇ ਤੁਸੀਂ ਬਾਕੀ ਦੱਸ ਦਿਓ। ਤੇ ਕੁੱਕੀ ਤੁਹਾਨੂੰ ਕੁਛ ਨਹੀਂ ਕਹੂਗੀ, ਤੁਸੀਂ ਵੀ ਬਈ ਕੁੱਕੀ ਨੂੰ ਮਾੜਾ ਚੰਗਾ ਨਾ ਬੋਲੋ, ਠੀਕ ਆ। ਅਗਰ ਜੇ ਕੋਈ ਬਈ ਕੋਈ ਮਾੜਾ ਚੰਗਾ ਬੋਲੂਗਾ,
ਜੇ ਕੋਈ ਬੋਲੂਗਾ ਤਾਂ ਬੁਲਾ ਲੂਗਾ। ਬਾਕੀ ਮੇਰੇ ਚੈਨਲ ਤੇ ਆ ਜਾਓ, ਹੁਣ ਆਪਾਂ ਉਧਰ ਗੱਲ ਕਰਦੇ ਆਂਗੇ ਵੀ ਉਧਰ ਮੈਂ ਦੱਸ ਦਿੰਦੀ ਤੁਹਾਨੂੰ ਕਲੀਅਰ ਗੱਲ ਕਰਕੇ।
ਹਾਂ ਤੇ ਹੁਣ ਆਪਾਂ
ਸੋ ਇਹ ਆਈ ਆ ਸਿਰ ਮੱਥੇ ਇਹਨਾਂ ਦੀ ਗੱਲ, ਕਿਉਂਕਿ ਮੇਰੀ ਦੇਖੋ ਛੋਟੀ ਭੈਣ ਸਾਡੀ ਬਣਦੀ ਬਹੁਤਾ। ਬਾਕੀ ਇੱਕ ਮੁੰਡੇ ਨੇ ਕੱਲ ਕਮੈਂਟ ਕੀਤੇ ਸੀ, ਹੁਣ ਤੁਹਾਡੇ ਪੋਲ ਪੱਟੇ ਖੋਲੂ, ਦੇਖ ਮੇਰੇ ਭਰਾਵਾ, ਤੂੰ ਛੋਟਾ ਭਰਾ ਹੋਏਗਾ ਸਾਡਾ ਜਾਂ ਪਿਓ, ਸਾਡੀ ਕੋਈ ਪੋਲ ਪੱਟੀ ਨਹੀਂ, ਜਿੰਨਾ ਮਰਜ਼ੀ ਤੁਸੀਂ ਫਰੋਲੋ ਨਾ, ਅਸੀਂ ਇਹੋ ਜਿਹੇ ਕੰਮ ਕਰਦੇ, ਅਸੀਂ ਮੈਚਿਓਰ, ਅਸੀਂ ਆਪਣੀ ਫੈਮਿਲੀ ਦੇ ਵਿੱਚ ਰਹਿੰਦੇ ਆ, ਸਾਡੇ ਨੌ ਪੁੱਤ ਪੋਤੇ ਵਾਲੇ ਅਸੀਂ ਹੈਗੇ ਆਂਗੇ, ਸਾਨੂੰ ਜੇ ਹਾਂ ਠੀਕ ਆ, ਟੌਰ ਸ਼ੌਕੀਨੀਆਂ ਕੱਢਦੇ ਜ਼ਰੂਰ ਕਰਦੇ ਸਟਾਰਟਿੰਗ ਸਾਡਾ।
ਆਖੇ ਕੁੱਕੀ ਤੁਹਾਡੇ ਪੋਲ ਖੋਲੂਗੀ। ਹਾਂ ਆਪਦੇ ਦਮ ਤੇ ਕੱਢਦੇ ਆ ਬਈ ਸਾਡੇ ਜਦੋਂ ਅਸੀਂ।
ਹਾਂ, ਜਿਵੇਂ ਮੈਂ ਪਹਿਲਾਂ ਸੀ, ਇਹ ਸਟਾਰਟਿੰਗ ਤੋਂ ਹੋਣੀ ਚੀਜ਼ ਚਾਹੀਦੀ।
ਹਾਂ,
ਜੇ ਆਪਾਂ ਸਟਾਰਟਿੰਗ ਤੋਂ ਨਿੱਕਰਾਂ ਪਾਉਣੇ ਤਾਂ ਨਿੱਕਰਾਂ ਪਾਉਣੇ, ਜੇ ਆਪਾਂ ਸੂਟ ਪਾਉਣੇ ਤਾਂ ਸੂਟ ਪਾਉਣੇ ਆ। ਸਾਡੇ ਸਟਾਰਟਿੰਗ ਤੋਂ ਪਹਿਲਾਂ ਹੀ ਅਸੀਂ ਸਾਰੀ ਫੈਮਿਲੀ ਇੱਦਾਂ ਹੀ ਰਹਿੰਦੇ ਆ, ਸੋ ਉਹ ਸਾਡਾ ਚੇਂਜ ਹੋ ਨਹੀਂ ਸਕਦਾ।
ਤੇ ਕੱਲ ਮੈਨੂੰ ਉਸ ਗੱਲ ਦਾ ਬਹੁਤ ਗੁੱਸਾ ਆਇਆ, ਤੁਸੀਂ ਕੱਲ ਇੱਕ ਗੱਲ ਹੀ ਰਿਪੀਟ ਕਰੀ ਗਏ, ਕੁੱਕੀ ਤੁਹਾਡੀਆਂ ਸਾਰੀਆਂ ਦੀਆਂ ਪੋਲਾਂ ਖੋਲੂ।
ਹਾਂ, ਕੋਈ ਪੋਲ ਪੱਟ ਕਿਰਨ ਦਾ ਤਾਂ ਤੁਹਾਨੂੰ ਪਤਾ ਆਪਣੇ ਸਟੈਂਡ ਹੋਈ ਜਿਵੇਂ ਹੋਈ ਆ, ਕੋਈ ਪੋਲ ਹੀ ਹੈ ਨਹੀਂ।
ਹਾਂ ਕਿਰਨਾ, ਤੇਰੀਆਂ ਪੋਲਾਂ ਵੀ ਖੋਲੂ, ਕਮਲ ਦੀਆਂ ਪੋਲਾਂ ਖੋਲੂ, ਸੀਆ ਦੀਆਂ ਖੋਲੂ। ਭਰਾਵਾ ਤੂੰ ਕਿਹਦੇ ਕਿਹਦੇ ਨਹੀਂ ਨਾਂ ਲੈਤੇ।
ਮੈਨੂੰ ਮੈਂ ਕਿਹਾ ਠੇਕਾ ਲਿਆ।
ਤੁਸੀਂ ਗਾਲਾਂ ਵੀ ਕੱਢੀਆਂ, ਦੇਖੋ ਕਿੰਨੀਆਂ ਗੰਦੀਆਂ ਤੁਸੀਂ ਗਾਲਾਂ ਕੱਢੀਆਂ। ਉਹ ਪਟਿਆਲੇ ਵੀ ਤੁਸੀਂ ਲੋਕਾਂ ਨੂੰ ਗਾਲਾਂ ਕੱਢੀਆਂ। ਗਾਲਾਂ 'ਚ ਆਪਾਂ ਨੂੰ ਮਿਲਦਾ ਕੀ ਹੈ? ਤੁਸੀਂ ਮੈਨੂੰ ਐਂ ਦੱਸ ਦਿਓ ਵੀ ਆਪਾਂ ਨੂੰ ਕੋਈ ਇਨਾਮ ਨੂੰ ਮਿਲਦਾ ਹੈ ਕਿ ਕਿਸੇ ਨੂੰ ਤੁਸੀਂ, ਕਿਸੇ ਦੀ ਧੀ ਭੈਣ ਨੂੰ ਤੁਸੀਂ ਗਾਲ ਕੱਢ ਕੇ ਕਮੈਂਟਾਂ 'ਚ ਹੋ ਜਾਂਦੇ ਹੋ, ਹਨਾ?
ਬਾਕੀ ਮੇਰਾ ਇਹ ਕੋਈ ਨਹੀਂ ਹੈਗਾ ਵੀ ਜਾ ਕੇ ਮੈਂ ਕਮਲ ਨਾਲ ਵਰਤਾਂ ਜਾਂ ਸੀਆ ਨਾਲ ਵਰਤਾਂ, ਤੇ ਇਹ ਕੋਈ ਮੇਰਾ ਨਹੀਂ ਹੈਗਾ। ਨਾ ਮੈਂ ਉਹਨਾਂ ਨਾਲ ਨਜ਼ਰ ਆਉਂਗੀ ਕਦੇ, ਤੇ ਨਾ ਮੈਂ ਉਹਨਾਂ ਨਾਲ ਆਵਾਂ, ਤੇ ਨਾ ਮੈਂ ਉਹਨਾਂ ਨਾਲ ਕਿਤੇ ਜਾਵਾਂ। ਜੋ ਹੈ ਸੋ ਹੈ, ਠੀਕ ਹੈ ਜੀ।
ਹੈ ਤੇ ਮੈਂ
ਹਾਂ, ਉਹ ਮੈਂ ਦੋਗਲਾਪਨ ਮੈਂ ਨਹੀਂ ਕਰੂੰਗੀ, ਠੀਕ ਆ। ਤੂੰ ਭੇਜਿਆ ਆਪਾਂ, ਇਹ ਮੇਰੀ ਭੈਣ ਆ, ਇਹਨੂੰ ਦਿਲੋਂ ਪਿਆਰ ਆ ਮੇਰਾ, ਠੀਕ ਆ ਜੀ। ਚਲੋ ਅਸੀਂ ਮਹੀਨਾ ਦੋ ਮਹੀਨੇ ਇਕੱਠੇ ਨਹੀਂ ਹੋਏ ਜਾਂ ਜੋ ਵੀ ਲਾ ਲਓ, ਇਹਦਾ ਲਾ ਲਓ ਜਾਂ ਮੇਰਾ ਲਾ ਲਓ, ਹਨਾ, ਠੀਕ ਆ, ਉਹ ਸਾਡੀ ਵੱਖਰੀ ਗੱਲ ਆ। ਤੂੰ ਭੇਜਿਆ, ਅਸੀਂ ਕਬੂਲ ਕਰਿਆ, ਨਾ ਤੈਨੂੰ ਕੁਛ ਕਹੀਏ ਨਾ ਕਹੀਏ। ਹਾਂ, ਜੇ ਕਿਤੇ ਗੱਲ ਕਿਤੇ ਹੋਰ ਕੋਈ ਆ ਗਈ, ਪਹਿਲੀ ਗੱਲ ਲੱਚਰ ਤਾਂ ਗੱਲ ਸਾਡੀ ਆ ਨਹੀਂ ਸਕਦੀ, ਨਾ ਅਸੀਂ ਕਰਦੇ ਆ, ਨਾ ਸਾਨੂੰ ਲੋੜ ਆ। ਜੇ ਹੁਣ ਮੈਨੂੰ ਮਾੜਾ ਮੋਟਾ ਪਤਾ ਵੀ ਲੱਗ ਗਿਆ ਵੀ ਤੁਸੀਂ ਆਹ ਹਰਕਤਾਂ ਕਰਦੀਆਂ ਆ, ਫੇਰ ਨਹੀਂ ਬਖਸ਼ੇ ਜਾਵਾਂਗੇ, ਸਿੱਧੀ ਗੱਲ। ਜੈ ਸ਼੍ਰੀ ਰਾਮ।
ਤੇ ਠੀਕ ਹੈ ਫਿਰ ਕਮਲ, ਵੈਸੇ ਗੁੱਸਾ ਨਾ ਕਰੀ ਕਿਸੇ ਵੀ ਗੱਲ ਦਾ ਭੈਣੇ, ਮੈਨੂੰ ਪਤਾ ਇੱਕ ਚੁੱਪ ਸੌ ਨੂੰ ਹਰਾਉਂਦੀ ਆ। ਮੈਂ ਵੀ ਤੈਨੂੰ ਫੋਨ ਤੇ ਇਹੀ ਸਮਝਾਇਆ ਸੀ, ਮੈਂ ਕਿਹਾ ਤੂੰ ਕੁਛ ਵੀ ਨਹੀਂ ਬੋਲਣਾ, ਅਗਲਾ ਇੱਕ ਦਿਨ ਬੋਲੂਗਾ, ਚੱਲ ਦੋ ਦਿਨ ਬੋਲੂਗਾ, ਤੈਨੂੰ ਕਮਲੀ ਥੋੜੀ ਕੁੱਕ ਵੀ ਤੈਨੂੰ ਬੋਲੀ ਜਾਊਗੀ।
ਕਿਉਂ ਬੋਲਾਂਗੇ? ਤੈਨੂੰ ਤਾਂ ਮੈਂ ਕੁਝ ਬੋਲਿਆ ਵੀ ਨਹੀਂ ਉਦੋਂ ਬਾਅਦ।
ਠੀਕ। ਹਾਂ, ਉਸ ਤੋਂ ਬਾਅਦ ਇਹਨੇ ਤੈਨੂੰ ਕੁਛ ਨਹੀਂ ਬੋਲਿਆ। ਸੋ ਇਹ ਬਲੌਗ ਬਣਾਉਂਦੀ ਨਹੀਂ ਸੀ ਕੁੱਕੀ ਮੈਂ ਬਣਵਾ
ਤੂੰ ਜਿਹੜੀਆਂ ਹਰਕਤਾਂ ਕਰ ਗਈ ਨਾ, ਉਹ ਤੇਰੀਆਂ ਹਰਕਤਾਂ ਠ- ਸਹੀ ਨਹੀਂ ਲੱਗੀਆਂ ਮੈਨੂੰ, ਠੀਕ ਹੈ। ਸਾਡੇ ਦਿਲ 'ਚ ਪਾਪ
ਬਸ ਉਹ ਉਸੇ ਗੱਲ ਦਾ ਗੁੱਸਾ ਯਾਰ ਵੀ ਪਹਿਲਾਂ ਜਾਂ ਤਾਂ ਫਿਰ ਆਉਣਾ ਹੀ ਨਹੀਂ ਸੀਗਾ, ਆਪਾਂ ਆਉਂਦੇ ਹੀ ਨਾ ਆਪਾਂ, ਹਨਾ? ਇੰਨੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ ਕਿਸੇ ਦੇ ਘਰੇ ਜਾ ਕੇ।
ਉਹ ਆਪੇ ਗੱਲ ਕਰੋ ਤੁਸੀਂ ਨਾ।
ਸੋ ਇਸ ਗੱਲ ਦਾ ਸਾਨੂੰ ਵੀ ਥੋੜਾ ਜਿਹਾ ਲੱਗਿਆ ਸੀਗਾ ਦੁੱਖ, ਤਾਂ ਮੈਨੂੰ ਵੀ ਲੱਗਿਆ, ਐ ਨਹੀਂ ਵੀ ਦੁੱਖ ਨਹੀਂ ਲੱਗਿਆ, ਠੀਕ ਆ। ਸੋ ਚਲੋ ਠੀਕ ਆ ਜੀ, ਤੇ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਸਾਰਾ ਕਮੈਂਟਾਂ ਦੇ ਵਿੱਚ ਨਾ ਥੋੜਾ ਜਿਹਾ ਸਹੀ ਸਹੀ ਦੱਸਿਓ ਜਗਾ ਵੀ ਆਪਾਂ ਸਹੀ ਬੋਲਿਆ ਜਾਂ ਗਲਤ ਬੋਲਿਆ। ਸੋ ਕਮਲ ਵੀ ਸਾਡੀ ਭੈਣ ਆ ਜੀ, ਇਦਾਂ ਦੀ ਕੋਈ ਗੱਲ ਨਹੀਂ। Thank you ਜੀ।